ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਉਮੀਦ ਕਰਦੀ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਵੀ ਆਪਾਂ ਘਰ ਦੇ ਵਿੱਚ ਕੱਢੇ ਹੋਏ ਤਾਜ਼ੇ ਮੱਖਣ ਤੋਂ ਮਾਈਕਰੋਵੇਵ ਦੇ ਵਿੱਚ ਆਪਾਂ ਦੇਸੀ ਘਿਓ ਕਿਸ ਤਰ੍ਹਾਂ ਦੇ ਨਾਲ ਤਿਆਰ ਕਰਦੇ ਹਾਂ। ਦੇਖੋ ਕਿੰਨਾ ਸੋਹਣਾ ਆਪਣਾ ਘਿਓ ਬਣ ਕੇ ਤਿਆਰ ਹੋਇਆ, ਬਿਲਕੁਲ ਸ਼ੀਸ਼ੇ ਦੀ ਤਰ੍ਹਾਂ, ਬਹੁਤ ਹੀ ਕਲੀਅਰ ਵਾ ਤੇ ਇਹ ਆਪਾਂ ਮਾਈਕਰੋਵੇਵ ਦੇ ਵਿੱਚ ਹੀ ਬਣਾਇਆ ਹੋਇਆ ਵਾ। ਸੋ ਮੈਂ ਤੁਹਾਡੇ ਲਈ ਅੱਜ ਦੀ ਵੀਡੀਓ ਇਹੀ ਲੈ ਕੇ ਆਈ ਹਾਂ, ਤੁਸੀਂ ਬਣੇ ਰਹਿਣਾ ਵੀਡੀਓ ਦੇ ਨਾਲ। ਅਗਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਊਗੀ ਤਾਂ ਰਿਕਵੈਸਟ ਹੈ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ ਕਰਨਾ। ਹਾਂਜੀ, ਇੱਥੇ ਆਪਾਂ ਮਲਾਈ ਇੱਕ ਹਫ਼ਤੇ ਤੋਂ ਰੱਖੀ ਹੋਈ ਹੈ ਤੇ ਮੈਂ ਰਾਤੀ ਮਲਾਈ ਨੂੰ ਥੋੜ੍ਹਾ ਜਿਹਾ ਜਾਗ ਲਾਤਾ ਸੀਗਾ ਤੇ ਸੁਬਾਹ ਜਿਹੜੀ ਮਲਾਈ ਆਈ ਸੀ ਦੇ ਵਿੱਚ ਨਾਲ ਥੋੜ੍ਹਾ ਜਿਹਾ ਮੈਂ ਇਸ ਦੇ ਵਿੱਚ ਦੁੱਧ ਐਡ ਕਰ ਲਿਆ ਸੀਗਾ ਤੇ ਚੰਗੀ ਤਰ੍ਹਾਂ ਦੇ ਨਾਲ ਇਸ ਨੂੰ ਮਿਕਸ ਕਰ ਲਿਆ ਸੀ। ਹੁਣ ਆਪਾਂ ਇਸ ਨੂੰ ਵਾਲੀ ਮਲਾਈ ਨੂੰ ਆਪਾਂ ਜੱਗ ਦੇ ਵਿੱਚ ਪਾ ਲਵਾਂਗੇ। ਆਪਾਂ ਮਿਕਸੀ ਦੇ ਰਾਹੀਂ ਇਹ ਬਣਾਵਾਂਗੇ, ਗ੍ਰਾਈਂਡਰ ਜਾਰ ਦੇ ਵਿੱਚ ਪਾ ਕੇ। ਮੈਂ ਇਸ ਤਰ੍ਹਾਂ ਦੇ ਨਾਲ ਹੀ ਮੱਖਣ ਤਿਆਰ ਕਰਦੀ ਹੁੰਨੀ ਆ ਤੇ ਇਹ ਆਪਾਂ 2 ਤੋਂ 3 ਵੇਰਾਂ ਇਹ ਵਾਲੀ ਮਲਾਈ ਪਾ ਕੇ ਆਪਾਂ ਮੱਖਣ ਤਿਆਰ ਕਰਾਂਗੇ। ਹਾਂਜੀ, ਦੇਖੋ ਆਪਾਂ ਥੋੜ੍ਹਾ ਜਿਹਾ ਊਣਾ ਰੱਖ ਕੇ ਪਾਵਾਂਗੇ। ਥੋੜ੍ਹਾ ਜਿਹਾ ਆਪਾਂ ਹੁਣ ਇਸ ਦੇ ਵਿੱਚ ਪਾਵਾਂਗੇ ਠੰਡਾ ਪਾਣੀ, ਕਿਉਂਕਿ ਗਰਮੀਆਂ ਦੇ ਦਿਨ ਚੱਲ ਰਹੇ ਨੇ ਤੇ ਠੰਡੇ ਪਾਣੀ ਦੇ ਨਾਲ ਹੀ ਘਿਓ ਆਪਾਂ ਕੱਢਾਂਗੇ। ਹਾਂਜੀ, ਦੇਖ ਸਕਦੇ ਹੋ ਇਸ ਤਰ੍ਹਾਂ ਦੇ ਨਾਲ ਆਪਾਂ ਜੱਗ ਨੂੰ ਇਸ ਦੇ ਉੱਪਰ ਫਿੱਟ ਕਰਕੇ ਤੇ ਇਸ ਨੂੰ ਚਲਾ ਲਵਾਂਗੇ। 5 ਮਿੰਟ ਚਲਾਉਣ ਦੇ ਵਿੱਚ ਹੀ, 5 ਵੀ ਮਿੰਟ ਜ਼ਿਆਦਾ ਮੈਂ ਕਹਿ ਰਹੀ ਹਾਂ, ਬਸ 5 ਤੋਂ ਘੱਟ ਮਿੰਟ ਹੀ ਲੱਗਦੇ ਨੇ। ਇਸ ਤਰ੍ਹਾਂ ਦੇ ਨਾਲ ਤੁਸੀਂ ਚਲਾਓਗੇ ਤਾਂ ਦੇਖੋ ਬਹੁਤ ਜਲਦੀ ਦੇ ਨਾਲ ਆਪਣਾ ਮੱਖਣ ਆ ਜਿਹੜਾ ਮਿਕਸੀ ਦੇ ਨਾਲ ਤਿਆਰ ਕਰ ਸਕਦੇ ਆ। ਹਾਂਜੀ, ਵੇਖੋ ਆਪਣਾ ਮੱਖਣ ਰੈਡੀ ਹੋ ਗਿਆ ਵਾ। ਹੁਣ ਆਪਾਂ ਜੱਗ ਨੂੰ ਨੀਚੇ ਉਤਾਰ ਲਵਾਂਗੇ। ਜਿਹੜਾ ਆਪਣਾ ਮੱਖਣ ਤੇ ਲੱਸੀ ਤਿਆਰ ਹੋਈ ਉਹ ਮੈਂ ਇੱਕ ਡੋਲਣੀ ਦੇ ਵਿੱਚ ਕੱਢ ਲੂੰਗੀ। ਇਸ ਦੇ ਵਿੱਚ ਹੀ ਸਾਰਾ ਇਕੱਠਾ ਕਰੀ ਜਾਊਂਗੀ। ਹਾਂਜੀ, ਦੇਖੋ ਵਿੱਚ ਮੱਖਣ ਹੈਗਾ ਏ ਤੇ ਇਸ ਨੂੰ ਵੀ ਆਪਾਂ ਕੱਢ ਲਵਾਂਗੇ। ਹੁਣ ਆਪਾਂ ਫੇਰ ਇਸ ਦੇ ਵਿੱਚ ਜਿਹੜੀ ਮਲਾਈ ਵਾ ਪਾ ਦੇਵਾਂਗੇ। ਇਹ ਆਪਾਂ 3 ਵਾਰਾਂ ਕਰਕੇ ਆਪਾਂ ਚਲਾਇਆ ਵਾ ਤੇ ਠੰਡਾ ਪਾਣੀ ਪਾ ਦੇਵਾਂਗੇ ਤੇ ਫੇਰ ਆਪਾਂ ਇਸ ਨੂੰ ਗ੍ਰਾਈਂਡ ਕਰਕੇ ਕੱਢ ਲੈਂਦੇ ਆ। ਹਾਂਜੀ, ਦੇਖੋ ਸਾਰੇ ਮੱਖਣ ਨੂੰ ਆਪਾਂ ਡੋਲਣੀ ਦੇ ਵਿੱਚ ਹੀ ਪਾਈ ਜਾਵਾਂਗੇ। ਤੁਸੀਂ ਚਾਹੋ ਤਾਂ ਮਧਾਣੀ ਦੇ ਨਾਲ ਵੀ ਕੱਢ ਸਕਦੇ ਹੋ। ਤੇ ਥੋੜ੍ਹਾ ਜਿਹਾ ਬਚਿਆ ਸੀ, ਹੁਣ ਆਪਾਂ ਠੰਡਾ ਪਾਣੀ ਪਾ ਕੇ ਚੰਗੀ ਤਰ੍ਹਾਂ ਦੇ ਨਾਲ ਕੜਛੀ ਨੂੰ ਵੀ ਪੂੰਝ ਲਵਾਂਗੇ ਤੇ ਸਗਲੇ ਨੂੰ ਵੀ ਆਪਾਂ ਪੂੰਝ ਲਵਾਂਗੇ। ਤੇ ਇਸ ਤਰ੍ਹਾਂ ਦੇ ਨਾਲ ਆਪਣਾ ਮੱਖਣ ਆ ਜਿਹੜਾ ਬਹੁਤ ਆਸਾਨੀ ਦੇ ਨਾਲ ਤਿਆਰ ਹੋ ਜਾਂਦਾ ਵਾ। ਦੇਖੋ ਜੀ, ਸਾਰਾ ਮੱਖਣ ਆਪਣਾ ਤਿਆਰ ਹੋ ਗਿਆ। ਹੁਣ ਆਪਾਂ ਸਾਰੇ ਮੱਖਣ ਨੂੰ ਡੋਲਣੀ ਦੇ ਵਿੱਚ ਕੱਢ ਲਿਆ ਤੇ ਹੁਣ ਮੈਂ ਇਸ ਦੇ ਵਿੱਚ ਪਾ ਦੇਵਾਂਗੀ ਠੰਡਾ ਪਾਣੀ, ਕਿਉਂਕਿ ਠੰਡਾ ਪਾਣੀ ਪਾਉਣ ਦੇ ਨਾਲ ਆ ਜਿਹੜਾ ਮੱਖਣ ਜਲਦੀ ਦੇ ਨਾਲ ਜੁੜ ਜਾਂਦਾ ਵਾ। ਤੇ ਹੁਣ ਇਸ ਨੂੰ ਆਪਾਂ ਕੱਢ ਲਵਾਂਗੇ। ਥੋੜ੍ਹਾ ਜਿਹਾ ਮੱਖਣ ਮੈਂ ਸਾਈਡ 'ਤੇ ਕਰ ਦੇਵਾਂਗੀ ਕਿਉਂਕਿ ਬੱਚਿਆਂ ਨੇ ਖਾਣੀ ਹੁੰਦੀ ਆ। ਥੋੜ੍ਹੀ ਜਿਹੀ ਮੱਖਣੀ ਮੈਂ ਸਾਈਡ 'ਤੇ ਕਟੋਰੀ ਦੇ ਵਿੱਚ ਕੱਢ ਦੂੰਗੀ। ਹੁਣ ਜਿਹੜਾ ਆਪਾਂ ਦੇਸੀ ਘਿਓ ਤਿਆਰ ਕਰਨਾ ਵਾ, ਉਸ ਦੇ ਲਈ ਆਪਾਂ ਮੱਖਣ ਸਾਈਡ 'ਤੇ ਕੱਢ ਲੈਂਦੇ ਹਾਂ। ਕੱਚ ਦੇ ਬੋਲ ਦੇ ਵਿੱਚ ਆਪਾਂ ਕੱਢਾਂਗੇ, ਕਿਉਂਕਿ ਆਪਾਂ ਬਣਾਉਂਦੇ ਤਾਂ ਗੈਸ 'ਤੇ ਵੀ ਹੁੰਦੇ ਆ ਤੇ ਗੈਸ 'ਤੇ ਕਾਫੀ ਟਾਈਮ ਲੱਗ ਜਾਂਦਾ ਵਾ। ਮੇਰੇ ਕੋਲ ਅਗਰ ਟਾਈਮ ਘੱਟ ਹੋਵੇ ਜਾਂ ਮੈਂ ਕੋਈ ਕੰਮ ਕਰਦੀ ਹੋਵਾਂ ਤਾਂ ਮੈਂ ਫਿਰ ਮਾਈਕਰੋ ਦੇ ਵਿੱਚ ਵੀ ਮੈਂ ਬਣਾ ਲੈਂਦੀ ਹੁੰਦੀ ਹਾਂ।
ਹਾਂਜੀ, ਤੁਸੀਂ ਦੇਖ ਸਕਦੇ ਹੋ ਮੱਖਣ ਆਪਾਂ ਸਾਰਾ ਕੱਢ ਲਿਆ ਵਾ। ਜਿਹੜੀ ਐਕਸਟਰਾ ਮੱਖਣ ਦੇ ਵਿੱਚ ਲੱਸੀ ਸੀ, ਉਹਨੂੰ ਆਪਾਂ ਡੋਲਣੀ ਦੇ ਵਿੱਚ ਪੁਣ ਲਿਆ ਵਾ ਤੇ ਹੁਣ ਆਪਾਂ ਮਾਈਕਰੋ ਦੇ ਵਿੱਚ ਮੱਖਣ ਨੂੰ ਰੱਖ ਦੇਵਾਂਗੇ ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਚਾਲੂ। ਹਾਂਜੀ, ਦੇਖੋ, ਸਭ ਤੋਂ ਪਹਿਲਾਂ ਦੇਖੋ ਘੀ ਤੇ ਬੇਕਰੀ ਵਾਲੇ ਆਪਸ਼ਨ ਨੂੰ ਆਪਾਂ ਕਲਿੱਕ ਕਰ ਦੇਣਾ, ਬਾਅਦ ਵਿੱਚ ਆਪਾਂ ਸਟਾਰਟ ਵਾਲੇ ਆਪਸ਼ਨ ਨੂੰ ਨੱਪ ਦੇਣਾ ਹੈ ਤੇ ਆਪਣਾ 13 ਮਿੰਟ ਤੇ ਜਿਹੜਾ ਮਾਈਕਰੋ ਸੈੱਟ ਹੋ ਜਾਊਗਾ। ਤੇ ਜਦੋਂ ਥੋੜ੍ਹੇ ਕੁ ਮਿੰਟ ਲੰਘ ਗਏ ਤੇ ਆਪਾਂ ਇੱਕ ਵਾਰ ਇਸ ਨੂੰ ਖੋਲ੍ਹ ਕੇ ਦੇਖ ਲਵਾਂਗੇ। ਤੁਸੀਂ ਦੇਖ ਸਕਦੇ ਹੋ ਵੀ ਘਿਓ ਆਪਣਾ ਬਣਨਾ ਸਟਾਰਟ ਹੋ ਗਿਆ ਵਾ। ਦੇਖੋ ਜੀ, ਕਿੰਨਾ ਸੋਹਣਾ ਆਪਣਾ ਘਿਓ ਬਣ ਰਿਹਾ ਵਾ। ਤੇ ਹੁਣ ਦੁਬਾਰਾ ਤੋਂ ਫਿਰ ਮੈਂ ਇਸ ਨੂੰ ਸਟਾਰਟ ਕਰ ਦਵਾਂਗੀ। ਕੁਛ ਜ਼ਿਆਦਾ ਔਖਾ ਨਹੀਂਗਾ ਤੇ ਬਹੁਤ ਆਸਾਨੀ ਦੇ ਨਾਲ ਇਸ ਦੇ ਵਿੱਚ ਘਿਓ ਇਹ ਬਣ ਜਾਂਦਾ ਵਾ। ਤੇ ਦੇਖੋ ਜੀ, ਹੁਣ ਇੱਕ ਵਾਰ 13 ਮਿੰਟ ਤੇ ਜਿਹੜਾ ਆਪਾਂ ਸੈੱਟ ਕਰਿਆ ਸੀਗਾ ਮਾਈਕਰੋ ਨੂੰ, ਉਹ ਆਪਣੇ ਪੂਰੇ ਹੋ ਗਏ ਨੇ। ਤੇ ਹੁਣ ਆਪਾਂ ਚਮਚੇ ਦੇ ਨਾਲ ਦੇਖਦੇ ਵੀ ਦੇਖੋ ਜੀ, ਆਪਣਾ ਘਿਓ ਤਿਆਰ ਹੋ ਗਿਆ ਵਾ। ਤੇ ਬਸ ਥੋੜ੍ਹਾ ਜਿਹਾ ਜਿਹੜਾ ਨੀਚੇ ਛਿੱਦੀਆਂ ਜਿਹੀਆਂ ਹੁੰਦੀਆਂ, ਉਹ ਰਹਿ ਜਾਣਗੀਆਂ ਤੇ ਉਹਨਾਂ ਨੂੰ ਆਪਾਂ ਖਤਮ ਕਰਨ ਦੇ ਲਈ, ਦੇਖੋ ਜੀ, ਹਲੇ ਆਪਣਾ ਘਿਓ ਥੋੜ੍ਹਾ ਜਿਹਾ ਛਾਂਟਵਾਂ ਜਿਹਾ ਹੈਗਾ ਵਾ ਤੇ ਦੁਬਾਰਾ ਤੋਂ ਆਪਾਂ ਫੇਰ ਸੈੱਟ ਕਰ ਦੇਵਾਂਗੇ ਮਾਈਕਰੋਵੇਵ ਨੂੰ। ਹਾਂਜੀ, ਹੁਣ ਆਪਾਂ ਇਸ ਨੂੰ ਮਾਈਕਰੋ ਤੇ ਕਰਾਂਗੇ। ਮਾਈਕਰੋ ਕਰਕੇ 5 ਮਿੰਟ ਲਗਾ ਦੇਵਾਂਗੇ ਤੇ ਨਾਲ ਹੀ ਆਪਾਂ ਇਸ ਨੂੰ ਸਟਾਰਟ ਕਰ ਦੇਵਾਂਗੇ। 5 ਮਿੰਟ ਤੋਂ ਬਾਅਦ ਵਿੱਚ ਆਪਾਂ ਦੁਬਾਰਾ ਫਿਰ ਚੈੱਕ ਕਰਾਂਗੇ ਵੀ ਆਪਣਾ ਘਿਓ ਬਣ ਗਿਆ ਕਿ ਨਹੀਂ। ਹਾਂਜੀ, ਦੇਖੋ ਘਿਓ ਆਪਣਾ ਬਣ ਗਿਆ ਵਾ। ਹੁਣ ਆਪਾਂ ਮਾਈਕਰੋ ਦੇ ਵਿੱਚੋਂ ਆਪਣੇ ਘਿਓ ਨੂੰ ਬਾਹਰ ਕੱਢ ਲੈਂਦੇ ਆ। ਦੇਖੋ ਜੀ, ਕਿੰਨਾ ਸੋਹਣਾ ਘਿਓ ਬਣ ਕੇ ਤਿਆਰ ਹੋਇਆ ਵਾ ਤੇ ਕੋਈ ਭਾਂਡਾ ਨਹੀਂ ਸੜਦਾ ਗਾ ਤੇ ਕਾਸੇ ਦੀ ਹੋਰ ਨਹੀਂ ਗੀ ਟੈਨਸ਼ਨ ਤੇ ਬਹੁਤ ਹੀ ਜਲਦੀ ਇਹ ਵਾਲਾ ਘਿਓ ਬਣ ਜਾਂਦਾ ਹੈ। ਦੇਖੋ ਜੀ, ਕਿੰਨਾ ਸੋਹਣਾ ਆਪਣਾ ਘਿਓ ਆ ਜਿਹੜਾ ਬਣ ਕੇ ਤਿਆਰ ਹੋਇਆ ਵਾ। ਤੇ ਆਪਾਂ ਗਾਵਾਂ ਦਾ ਦੁੱਧ ਲੈਂਦੇ ਹੁੰਦੇ ਆ ਤੇ ਗਾਵਾਂ ਦੇ ਦੁੱਧ ਦਾ ਤੁਹਾਨੂੰ ਪਤਾ ਵੀ ਘਿਓ ਪੀਲੇ ਰੰਗ ਦਾ ਹੁੰਦਾ ਏ। ਦੇਖੋ ਜੀ, ਬਹੁਤ ਹੀ ਕ੍ਰਿਸਟਲ ਟਾਈਪ ਆਪਣਾ ਘਿਓ ਬਣ ਕੇ ਤਿਆਰ ਹੋ ਗਿਆ ਵਾ। ਸ਼ੀਸ਼ੇ ਵਰਗਾ ਆਪਾਂ ਘਿਓ ਤਿਆਰ ਕਰ ਲਿਆ ਵਾ ਤੇ ਇਸ ਨੂੰ ਹੁਣ ਆਪਾਂ ਠੰਡਾ ਕਰ ਲਵਾਂਗੇ। ਠੰਡਾ ਕਰਨ ਤੋਂ ਬਾਅਦ ਵਿੱਚ ਆਪਾਂ ਇਸ ਨੂੰ ਸਾਈਡ ਤੇ ਕੱਢਾਂਗੇ। ਹਾਂਜੀ, ਘਿਓ ਆਪਣਾ ਠੰਡਾ ਹੋ ਗਿਆ ਵਾ ਤੇ ਹੁਣ ਆਪਾਂ ਘਿਓ ਨੂੰ ਪੁਣ ਲੈਂਦੇ ਆ ਤੇ ਸਾਈਡ ਤੇ ਆਪਾਂ ਬਰਤਨ ਦੇ ਵਿੱਚ ਕੱਢ ਲੈਂਦੇ ਆ। ਬਸ ਇਸ ਤਰ੍ਹਾਂ ਦੇ ਨਾਲ ਆਪਣਾ ਘਿਓ ਬਣ ਕੇ ਹੋ ਜਾਂਦਾ ਹੈ ਮਾਈਕਰੋਵੇਵ ਦੇ ਵਿੱਚ ਤਿਆਰ। ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇਗੀ। ਅਗਰ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ। ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਣਾ। ਬਸ ਜੀ, ਤੁਸੀਂ ਇਹ ਧਿਆਨ ਰੱਖਣਾ, ਮਾਈਕਰੋਵੇਵ ਦੇ ਵਿੱਚ ਤੁਸੀਂ ਜਦੋਂ ਵੀ ਘਿਓ ਤਿਆਰ ਕਰੋ ਤਾਂ ਤੁਹਾਡਾ ਭਾਂਡਾ ਛੋਟਾ ਨਹੀਂ ਹੋਣਾ ਚਾਹੀਦਾ। ਤੁਸੀਂ ਜੋ ਵੀ ਕੱਚ ਦਾ ਬੋਲ ਵਗੈਰਾ ਲੈਣਾ ਹੈ ਤੇ ਉਹ ਥੋੜ੍ਹਾ ਵੱਡਾ ਹੋਵੇ, ਨਹੀਂ ਤਾਂ ਘਿਓ ਉਬਾਲਾ ਖਾ ਕੇ ਬਾਹਰ ਆ ਜਾਊਗਾ। Thank you.